ਇੱਕ ਸਧਾਰਨ ਜ਼ਿਮੀਂਦਾਰ ਦੀ ਉਸ ਵੱਡੇ ਘਰ ਦੀ ਨੂੰਹ ਨਾਲ ਟੱਕਰ ਹੋਣੀ ਹੈ ਜਿਹੜੀ ਤਿੰਨ ਵਾਰੀ ਇੱਥੋਂ ਐਮਪੀ ਰਹੀ। ਮੈਨੂੰ ਪੱਤਰਕਾਰ ਭਰਾ ਕਹਿੰਦੇ ਗੜ੍ਹ ਹੈ ਬਾਦਲਾਂ ਦਾ। ਮੈਂ ਗੜ੍ਹ ਤਾਂ ਲੰਬੀ ਵੀ ਹੁੰਦਾ ਸੀ, ਉਹ ਪੰਜ ਵਾਰੀ ਲਗਾਤਾਰ ਸੀ, ਇਹ ਤਿੰਨ ਵਾਰੀ ਬਣੀ। ਗੜ੍ਹ ਲੋਕਾਂ ਦਾ ਹੋਇਆ ਕਰਦਾ, ਲੋਕ ਕੋਈ ਫੈਸਲਾ ਕਰਦੇ ਆ। ਅੱਜ ਤਿੰਨ ਵਾਰੀ ਬੀਬੀ ਇੱਥੋਂ ਮੰਤਰੀ ਵੀ ਬਣ ਗਈ, ਐਮਪੀ ਵੀ ਰਹੀ। 75 ਕਰੋੜ ਰੁਪਈਆ ਜਿਹੜਾ ਬਣਦਾ ਉਥੋਂ ਆਉਣਾ ਸੀ, ਪਤਾ ਨਹੀਂ ਕਿੱਥੇ ਵੰਡਿਆ, ਤੁਸੀਂ ਦੱਸ ਸਕਦੇ, ਬੁਢਲਾਡੇ ਵਾਲੇ ਦੱਸ ਸਕਦੇ ਆ ਵੀ ਕਿੰਨਾ ਕੁਛ ਕਰ ਦਿੱਤਾ। ਔਰ ਨਾਲ ਹੀ ਬੈਠਾ ਸੀ ਜਿਹੜਾ ਇੱਕ ਹੋਰ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਰਾਜ ਸਭਾ ਲਈ ਤਿੰਨ ਟਰਮ 18 ਸਾਲ 36 ਕਰੋੜ ਇੱਕ ਵਾਰੀ, ਤੇ ਜਿਹੜਾ 118 ਕਰੋੜ ਰੁਪਈਆ, 118 ਕਰੋੜ ਰੁਪਈਆ ਬਣ ਗਿਆ ਸ਼ਾਇਦ, 118 ਕਰੋੜ ਰੁਪਈਆ ਤਿੰਨਾਂ ਟਰਮਾਂ ਦਾ ਬਣਦਾ ਪੰਜਾਬ ਦੇ ਲੋਕਾਂ ਲਈ ਕੀਤਾ। ਮੈਂ ਕੱਲ ਉਹਨਾਂ ਦੇ ਇਲਾਕੇ 'ਚ ਜਾ ਕੇ ਆਇਆ ਸੀ। ਅੱਜ ਗੱਲਾਂ ਕਰਦੇ ਆ ਵੀ ਗੁਰਪ੍ਰੀਤ ਨੇ ਸਾਡੇ ਸੂਏ ਪੱਕੇ ਕਰਾਤੇ, ਸਾਡੇ ਪਾਣੀ ਪਹੁੰਚਾਤਾ। ਪਹਿਲਾਂ ਨਹੀਂ ਕਿਸੇ ਨੇ ਕਿਹਾ ਭੂੰਦੜ ਸਾਹਿਬ ਨੇ ਵਾਟਰ ਵਰਕਸ ਨਹੀਂ ਬਣ ਸਕੇ, 20-30 ਲੱਖ ਦੀ ਗ੍ਰਾਂਟ ਨਹੀਂ ਦੇ ਸਕੇ। ਪੱਤਰਕਾਰ ਭਰਾ ਕਹਿੰਦੇ ਵੀ ਤੂੰ ਲੜਦਾ ਰਿਹਾ ਗੁਰਮੀਤ ਸਿਆਂ, ਬਾਦਲ ਨੇ ਕਦੇ ਕਿਸੇ ਨੂੰ ਜਿੱਤਣ ਨਹੀਂ ਦਿੱਤਾ, ਇਹਨੂੰ ਭਲਾ ਕਿਸੇ ਲੀਡਰਾਂ ਨਾਲ ਰਾਜੀਨਾਮੇ ਕਰਨੇ ਪੈ ਜਾਣ। ਮੈਂ ਕਿਹਾ ਜੀ ਕਿਸੇ ਨਾਲ ਕਰ ਲੈਣ, ਇਹ ਲੋਕਾਂ ਨਾਲ ਰਾਜੀਨਾਮਾ ਨਹੀਂ ਕਰ ਸਕਦੇ। ਭਗਵੰਤ ਸਿੰਘ ਮਾਨ ਦੀਆਂ ਪਹਿਲੀ ਪ੍ਰਾਪਤੀ ਜਿਹੜੀ ਮੀਲ ਪੱਥਰ ਹੈ, ਪਹਿਲੀ ਗੱਲ, ਕੋਈ ਕਿਤੇ ਜਾਂਦਾ ਸੀ, ਕੋਈ ਕਿਤੇ ਜਾਂਦਾ ਸੀ, ਸਰਦਾਰ ਭਗਤ ਸਿੰਘ ਦੀ ਸਮਾਧ ਤੇ ਜਾ ਕੇ ਸਰਕਾਰ ਵੱਲੋਂ ਸਹੁੰ ਚੁੱਕਣੀ। ਔਰ ਪਹਿਲਾਂ ਜੇ ਲਾਸਟ ਸਾਲ ਹੁੰਦਾ ਸੀ, ਜਿਹੜਾ ਪੰਜਵਾਂ ਸਾਲ ਹੁੰਦਾ ਸੀ, ਉਦੋਂ ਨੌਕਰੀਆਂ ਕੱਢਣ ਲੱਗ ਜਾਂਦੇ ਸੀ, ਅਰਜ਼ੀਆਂ ਲੈ ਲੈਂਦੇ, ਲੱਖਾਂ ਹੀ ਨੌਜਵਾਨ ਬੱਚੇ ਬੱਚੀਆਂ ਅਰਜ਼ੀਆਂ ਦੇ ਦਿੰਦੇ, ਫੀਸਾਂ ਭਰ ਦਿੰਦੇ, ਫਿਰ ਕਿਸੇ ਦਾ ਇਮਤਿਹਾਨ ਹੁੰਦਾ, ਕਿਸੇ ਦਾ ਨਾ ਹੁੰਦਾ, ਕਿਸੇ ਦਾ ਰਿਜ਼ਲਟ ਆਉਂਦਾ, ਕਿਸੇ ਦਾ ਨਾ ਆਉਂਦਾ। ਆਖਰ ਵਿੱਚ 2-3 ਹਜ਼ਾਰ ਆਪਣੇ ਚਹੇਤੇ, ਚਾਹੇ ਅਫਸਰਾਂ ਦੇ ਹੁੰਦੇ ਤੇ ਚਾਹੇ ਵਜ਼ੀਰਾਂ ਐਮਐਲਏ ਦੇ ਹੁੰਦੇ, ਉਹਨਾਂ ਨੂੰ ਨੌਕਰੀ ਮਿਲ ਜਾਂਦੀ। ਇੰਨੇ ਕੁ ਨਾਲ ਬੁੱਤਾ ਸਾਰ ਦਿੱਤਾ ਜਾਂਦਾ ਸੀ। ਅੱਜ 44,000 ਦੇ ਨੇੜੇ ਛੋਟੀਆਂ ਵੱਡੀਆਂ ਚਪੜਾਸੀ ਤੋਂ ਲੈ ਕੇ ਜੱਜ ਤੱਕ ਦੀ ਨੌਕਰੀ ਹੈ ਜਿਹੜੀ, ਉਹਦੇ 'ਚ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲੇ ਸਾਲ ਤੋਂ ਲੈ ਕੇ ਦੂਜੇ ਸਾਲ ਵਿੱਚ, ਅੱਜ ਇਹ ਹਿਸਾਬ ਕਿਤਾਬ ਕਰੀਏ, 55 ਬੱਚੇ ਦਿਨ ਰੋਜ਼ਾਨਾ ਜਿਹੜੀ ਪੰਜਾਬ ਦੀ ਸਰਕਾਰ ਵਿੱਚ ਉਹ ਨੌਕਰੀ ਵਿੱਚ ਸ਼ਾਮਲ ਹੋ ਜਾਂਦੇ ਆ, ਜਿਹਦੇ 'ਚ ਮਾਂ ਪੋਚਾ ਲਾਉਣ ਜਾਂਦੀ ਹੈ, ਬਾਪ ਰਿਕਸ਼ਾ ਲੈ ਕੇ ਜਾਂਦਾ ਹੈ, ਧੀ ਨੇ ਰਾਤਾਂ ਜਾਗ ਕੇ ਗਰੀਬੀ ਦਾ ਵਿੱਚ ਕਮਰੇ 'ਚ ਰਹਿ ਕੇ ਅੱਜ ਉਹ ਕੁੜੀਆਂ ਜੱਜ ਬਣੀਆਂ, ਉਹ ਅੱਜ ਬੱਚੇ ਜੱਜ ਬਣੇ ਆ। ਉਹ ਸਿਰਫ ਤੇ ਸਿਰਫ ਤੁਹਾਡੀ ਨੇਕ ਨੀਤੀ, ਤੁਹਾਡੀ ਚੰਗੀ ਕੀਤੀ ਹੋਈ ਚੋਣ, ਤੁਹਾਡੀ ਬਣਾਈ ਹੋਈ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਇਹ ਪਾਰਦਰਸ਼ੀ ਨੌਕਰੀਆਂ।
ਅੱਜ ਜੇ ਵੇਖੀਏ, ਜੇ ਐਸਡੀਓ ਤੇ ਜੇਈ ਲੱਗੇ ਆ, ਜੇ ਥਾਣੇਦਾਰ ਮੁੰਡੇ ਕੁੜੀਆਂ ਲੱਗੇ ਆ, ਜੇ ਡਾਕਟਰ ਬਣੇ ਆ, ਤੇ ਉੱਥੇ ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਨੂੰ 1 ਰੁਪਈਏ ਦਾ ਇਲਜ਼ਾਮ ਨਹੀਂ ਲਾਇਆ ਕਿਸੇ ਸਰਕਾਰੀ ਬੰਦੇ ਤੇ ਵੀ ਮੈਂ ਪੈਸੇ ਦੇ ਕੇ ਬਣਿਆ। ਮੇਰੇ ਕੋਲੇ ਪਸ਼ੂ ਪਾਲਣ ਦਾ ਮਹਿਕਮਾ ਹੈ, ਮੇਰੇ 'ਚ ਵੀ 671 ਬੱਚਿਆਂ ਨੇ ਮੁਲਾਜ਼ਮਤ ਕਰਨ ਲਈ ਉਹਦੇ 'ਚ ਅਰਜ਼ੀਆਂ ਦਿੱਤੀਆਂ, ਪਾਸ ਹੋ ਕੇ ਆਏ। ਉਹਨਾਂ ਨੂੰ ਜਦੋਂ ਨਿਯੁਕਤੀ ਪੱਤਰ ਵੰਡਣ ਲੱਗੇ, ਉਹਨਾਂ ਦੇ ਮੂੰਹ ਮਹਾਂਦਰੇ ਦੱਸਦੇ ਸੀ, ਭਰਾਵੋ, ਇਹਨਾਂ ਦਾ ਪਾਲਣ ਪੋਸ਼ਣ ਬੜਾ ਸੌਖਾ ਨਹੀਂ ਹੋਇਆ, ਇਹਨਾਂ ਨੇ ਸੰਘਰਸ਼ ਕੀਤਾ। ਇਹ ਸਧਾਰਨ ਘਰਾਂ ਵਿੱਚ, ਗਰੀਬ ਘਰਾਂ ਵਿੱਚ ਜੰਮੇ ਪਲੇ ਆ, ਤੇ ਜਦੋਂ ਉਹ ਨੌਕਰੀਆਂ, ਉਹ ਚਿੱਠੀਆਂ ਲੈ ਕੇ ਜਾਂਦੇ ਸੀ, ਅੱਖਾਂ 'ਚੋਂ ਹੰਝੂ ਆਉਂਦੇ ਸੀ। ਕਿਸੇ ਕਿਸੇ ਬੱਚੇ ਨੂੰ ਪੁੱਛ ਲਈਦਾ ਸੀ, ਬੇਟਾ, ਕਿਸੇ ਦੀ ਜੇਬ ਭਾਰੀ ਤਾਂ ਨਹੀਂ ਕੀਤੀ? ਕਹਿੰਦੇ ਨਹੀਂ। ਇਹ ਜੇ ਭਗਵੰਤ ਸਿੰਘ ਮਾਨ ਸੀ, ਜੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਤਾਂ ਸਾਡੀ ਕਾਬਲੀਅਤ ਦਾ ਮੁੱਲ ਪੈ ਗਿਆ, ਨਹੀਂ ਅਸੀਂ ਰੁਲ ਜਾਣਾ ਸੀ। ਬਹੁਤ ਸਾਰਿਆਂ ਦਾ ਬਾਹਰਲਾ ਵੀਜ਼ਾ ਲੱਗਿਆ ਸੀ, ਉਹਨਾਂ ਨੇ ਕਿਹਾ ਜੀ ਸਾਨੂੰ ਹੁਣ ਉੱਥੇ ਜਾਣ ਦੀ ਲੋੜ ਨਹੀਂ, ਸਾਨੂੰ ਜਾ ਕੇ ਉੱਥੇ ਲੇਬਰਾਂ ਕਰਨ ਦੀ ਕੀ ਲੋੜ ਹੈ ਜਦੋਂ ਅਸੀਂ ਇੱਥੇ ਚੰਗੇ ਅਫਸਰ ਲੱਗ ਗਏ ਹਾਂ। ਇਸ ਲਈ ਜੇ ਪਾਰਟੀ ਨੂੰ ਚਲਾਉਣ ਵਾਲੇ ਦੀ, ਸਰਕਾਰ ਦੇ ਚਲਾਉਣ ਵਾਲੇ ਦੀ ਨੀਤ ਸਾਫ਼ ਹੋਵੇ, ਰਿਸ਼ਵਤਖੋਰੀ ਜਿਹੜੀ ਕਿ ਇਹ ਵੀ ਮੈਂ ਕਹਿ ਸਕਦਾ ਵੀ ਬਹੁਤ ਔਖਾ ਕੰਮ ਹੈ ਵੀ ਸਾਫ਼ ਕਰਨਾ, ਪਰ ਜਿੱਥੇ ਸਰਕਾਰੀ ਬੰਦੇ, ਜਿੱਥੇ ਲੀਡਰ, ਜਿੱਥੇ ਮੰਤਰੀ ਹਿਸਾਬ ਕਿਤਾਬ ਨਾ ਕਰਦੇ ਹੋਣ, ਉੱਥੇ ਰਿਸ਼ਵਤਖੋਰੀ ਬਹੁਤ ਘੱਟ ਜਾਂਦੀ ਹੈ। ਉੱਥੇ ਡਰਦੇ ਆ ਅਫਸਰ ਵੀ ਮੈਨੂੰ ਕੋਈ ਫਸਾ ਨਾ ਦੇਵੇ। ਚਾਹੇ ਕਿਸੇ ਤੁਸੀਂ ਦਫ਼ਤਰ ਜਾਂਦੇ ਹੋ, ਪਹਿਲੀ ਗੱਲ ਕਿਸੇ ਦੀ ਜ਼ਰੂਰਤ ਨਹੀਂ, ਜੇ ਉਹ ਕਹਿੰਦਾ, ਜੇ ਥੋੜਾ ਜਿਹਾ ਤੁਸੀਂ ਟੈਲੀਫੋਨ ਕੱਢ ਲਓ ਨਾ, ਹਾਂਜੀ ਕਰਦੇ ਆ, ਉਹ ਸਮਝ ਲੱਗਦਾ ਵੀ ਮੇਰੀ ਗੱਲਬਾਤ ਬਣਨ ਲੱਗ ਗਈ, ਫੋਟੋ ਬਣਨ ਲੱਗ ਗਈ, ਉਹ ਉੱਥੇ ਹੱਥ ਖੜੇ ਕਰ ਦਿੰਦਾ ਹੈ। ਇਸ ਲਈ ਸਤਿਕਾਰਯੋਗ ਭਰਾਓ, ਤੁਹਾਡੀ ਬਣਾਈ ਹੋਈ ਸਰਕਾਰ ਹੈ ਆ, ਮੈਂ ਉਹਦੇ ਵਿੱਚ ਮੰਤਰੀ, ਹੁਣ ਮੈਂ ਤੁਹਾਡੇ ਕੋਲੇ, ਮੈਨੂੰ ਪਾਰਟੀ ਵੱਲੋਂ ਇਹ ਹੁਕਮ ਹੋ ਗਿਆ। ਪਹਿਲਾਂ ਮੇਰੀ ਲੜਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ ਹੋਈ, ਜਿਹੜੇ 11 ਵਾਰ ਪੰਜਾਬ ਦੀ ਵਿਧਾਨ ਸਭਾ ਵਿੱਚ, ਮੈਂ 62 ਵਿੱਚ ਜੰਮਿਆ ਤੇ ਉਹ 57 ਚ ਐਮਐਲਏ ਬਣ ਗਏ। 16ਵੀਂ ਵਿਧਾਨ ਸਭਾ ਵਿੱਚ ਸਾਡੀ ਸ਼ਮੂਲੀਅਤ ਹੋਈ ਹੈ ਮਾਨ ਸਾਹਿਬ ਹੋਰਾਂ ਦੀ, ਮੇਰੀ। ਔਰ ਇਹ ਤੋਂ ਪਹਿਲਾਂ 15 ਵਿਧਾਨ ਸਭਾ ਪੰਜਾਬ ਵਿੱਚ ਬਣੀਆਂ, ਉਹਦੇ ਵਿੱਚ 11 ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ। 52 ਤੋਂ ਚੋਣ ਲੜ ਨਹੀਂ ਸਕੇ ਸੀ, 62 ਤੋਂ ਲੜੇ ਨਹੀਂ, 67 ਤੋਂ ਲੜੇ ਨਹੀਂ, ਔਰ 67 ਤੋਂ ਲੜੇ ਤਾਂ ਥੋੜੀਆਂ ਜਿਹੀਆਂ 35 ਵੋਟਾਂ ਦੇ ਫਰਕ ਨਾਲ ਹਰਚਰਨ ਸਿੰਘ ਬਰਾੜ ਤੋਂ ਹਾਰੇ, ਪਤਾ ਨਹੀਂ ਕਿਹੜੇ ਸਾਲ ਹਾਰੇ। ਉਸ ਤੋਂ ਬਾਅਦ 69 ਤੋਂ ਲੈ ਕੇ ਇੱਕ 92 ਦੀ ਜਿਹੜਾ ਬਾਈਕਾਟ ਸੀ, ਉਹਦੇ ਚ ਨਹੀਂ ਲੜੇ, ਕਦੇ ਉਹਨਾਂ ਦਾ ਰਾਹ ਨਹੀਂ ਰੋਕਿਆ ਸੀ, 25,000 ਦੇ ਵੋਟਾਂ ਦੇ ਫਰਕ ਨਾਲ ਜਿੱਤੇ।
ਪੰਜ ਵਾਰ ਲਗਾਤਾਰ ਲੰਬੀ ਦੇ ਹਲਕੇ ਤੋਂ ਜਿੱਤਦੇ ਰਹੇ, ਜਿਹੜਾ ਉਹਨਾਂ ਦਾ ਖਾਨਦਾਨੀ ਹਲਕਾ ਗਿਣਿਆ ਜਾਂਦਾ ਸੀ। ਪਹਿਲਾਂ ਦੋ ਭਰਾ ਵਾਰੀ ਨਾਲ ਬਣਦੇ ਰਹੇ, ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆ ਗਏ ਔਰ ਪੰਜ ਵਾਰ ਮੁੱਖ ਮੰਤਰੀ ਰਹੇ ਪੰਜਾਬ ਦੇ। ਮੈਂ ਨਿਮਾਣਾ ਨਿਤਾਣਾ, ਮੇਰੇ ਕੋਲੇ ਕੀ ਸੀ? ਮੇਰੇ ਕੋਲੇ ਤੁਸੀਂ ਸੀ, ਤੁਹਾਡਾ ਜੋਸ਼ ਸੀ, ਤੁਹਾਡਾ ਹੀ ਹੌਸਲਾ ਸੀ। ਇਸ ਲਈ ਸਤਿਕਾਰਯੋਗ ਭਰਾਓ, ਜਦੋਂ 12ਵੀਂ ਵਾਰ ਆਈ ਤੇ 12,000 ਵੋਟਾਂ ਦੇ ਨੇੜੇ ਲੰਬੀ ਹਲਕੇ ਦੇ ਲੋਕਾਂ ਨੇ ਮੈਨੂੰ ਆਪਣਾ ਨੁਮਾਇੰਦਾ ਬਣਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਘਰੇ ਬਿਠਾ ਦਿੱਤਾ। ਲੋਕਾਂ 'ਚ ਬੜੀ ਵੱਡੀ ਸ਼ਕਤੀ ਹੈ। ਮੇਰੇ ਕੋਲੇ ਨੋਟ ਨਹੀਂ, ਮੇਰੇ ਕੋਲੇ ਲੋਕ ਹੈ। ਮੇਰੇ ਨਾਲ ਪਹਿਲਾਂ ਵੀ ਪੱਤਰਕਾਰ ਭਰਾ ਕਹਿੰਦੇ ਵੀ ਤੂੰ ਲੜਦਾ ਰਿਹਾ ਗੁਰਮੀਤ ਸਿਆਂ, ਬਾਦਲ ਨੇ ਕਦੇ ਕਿਸੇ ਨੂੰ ਜਿੱਤਣ ਨਹੀਂ ਦਿੱਤਾ, ਇਹਨੂੰ ਭਲਾ ਕਿਸੇ ਲੀਡਰਾਂ ਨਾਲ ਰਾਜੀਨਾਮੇ ਕਰਨੇ ਪੈ ਜਾਣ। ਮੈਂ ਕਿਹਾ ਜੀ ਕਿਸੇ ਨਾਲ ਕਰ ਲੈਣ, ਇਹ ਲੋਕਾਂ ਨਾਲ ਰਾਜੀਨਾਮਾ ਨਹੀਂ ਕਰ ਸਕਦੇ। ਜਿੱਥੇ ਰੱਬ ਵਰਗੇ ਹੁੰਦੇ ਆ ਲੋਕ, ਰੱਬ ਜਿਹਨੂੰ ਕਿਸੇ ਨੂੰ ਦਿੰਦਾ, ਬਖਸ਼ਦਾ, ਅਸੀਸ ਦਿੰਦਾ, ਉਹ ਬੰਦਾ ਤਰ ਜਾਂਦਾ ਜੀ। ਜਨਤਾ ਸੰਗਤ ਜੇ ਅਸੀਸ ਦੇ ਦੇ ਤਾਂ ਬੰਦਾ ਤਰ ਜਾਂਦਾ। ਮੈਂ ਕਿਹਾ ਮੇਰੇ ਤੇ ਮਿਹਰਬਾਨ ਨੇ। ਕਈ ਵਾਰੀ ਫੈਸਲੇ ਜੱਜ, ਕਈ ਵਾਰੀ ਫੈਸਲੇ ਅਫਸਰ ਪੈਸੇ ਲੈ ਕੇ ਦਬਾਅ ਥੱਲੇ ਵੀ ਕਰ ਜਾਂਦੇ ਆ, ਕੋਈ ਲੀਡਰ ਦਾ ਦਬਾਅ ਵੀ ਹੋ ਸਕਦਾ ਮੈਂ ਕਹਿਣਾ, ਪਰ ਜਨਤਾ ਜਿਹੜਾ ਫੈਸਲਾ ਹੈ, ਜਨਤਾ ਸਭ ਤੋਂ ਵੱਡਾ ਜੱਜ ਆ, ਉਹਦੀ ਮਰਜ਼ੀ ਨਾਲ ਕਰਦੀ ਹੈ। ਔਰ ਉਹਨਾਂ ਲੋਕਾਂ ਨੇ ਫੈਸਲਾ ਕੀਤਾ। ਇੱਕ ਸਾਲ ਮੈਨੂੰ ਜਿੱਦੇ ਆਪਣੀਆਂ ਵੋਟਾਂ ਪੈਣੀਆਂ ਵਜ਼ੀਰ ਬਣੇ ਨੂੰ ਹੋ ਜਾਊਗਾ। ਸਤਿਕਾਰਯੋਗ ਭਰਾਓ, ਪਹਿਲਾਂ ਵਿਰੋਧੀ ਇਹ ਕਹਿੰਦੇ ਹੁੰਦੇ ਸੀ, ਮੈਂ ਇਹਨਾਂ ਨਾਲ 32 ਸਾਲ ਲਗਾਤਾਰ ਮੇਰੇ ਆਪਣੇ ਪਿਤਾ ਜੀ ਤੋਂ ਬਾਅਦ ਲੜਾਈ ਜਾਰੀ ਰੱਖੀ, ਸੰਘਰਸ਼ ਕੀਤਾ, ਲੋਕ ਮੇਰੇ ਨਾਲ ਜੁੜੇ ਰਹੇ। ਅਸੀਂ ਕਮਜ਼ੋਰ ਸੀ, ਉਹ ਤਕੜੇ ਸੀ, ਉਹ ਨਿਰਮਾਣੇ ਸੀ, ਅਸੀਂ ਨਿਮਾਣੇ ਸਾਂ, ਪਰ ਫਿਰ ਵੀ ਮੇਰਾ ਉਹਨਾਂ ਨੇ ਕਦੇ ਸਾਥ ਨਹੀਂ ਛੱਡਿਆ ਸੀ, ਮੇਰੇ ਸਿਰ ਤੇ ਹੱਥ ਰੱਖਿਆ, ਮੇਰੀ ਬਾਂਹ ਫੜ ਕੇ ਰੱਖੀ। ਜਦੋਂ ਇਹ ਚੋਣਾਂ ਆਈਆਂ ਤਾਂ ਤੁਸੀਂ ਸਮਝਦੇ ਹੋ, ਇੰਨਾ ਮੈਨੂੰ ਵੀ ਨਹੀਂ ਪਤਾ ਸੀ ਕਿ ਲੋਕ ਇੰਨੇ ਰੋਸ ਵਿੱਚ ਹੈ ਜਾਂ ਮੇਰੇ ਲਈ ਇੰਨੇ ਚਾਅ ਵਿੱਚ ਹੈ। ਉਹਨਾਂ ਲੋਕਾਂ ਨੇ ਵੱਡੀ ਕਿਰਪਾ ਕੀਤੀ। ਮੈਨੂੰ ਇੱਕ ਸਾਲ ਦਾ ਸਮਾਂ ਮੰਤਰੀ ਬਣੇ ਦਾ, ਜੇ ਮੈਂ ਕਹਾਂ 9-10 ਮਹੀਨੇ ਮੈਂ ਉਹਦੇ ਵਿੱਚ ਸਰਗਰਮੀ ਤੌਰ ਤੇ ਕੰਮ ਕੀਤਾ ਹੈ। ਇੱਕ ਵੀ ਬੰਦਾ 1 ਰੁਪਈਏ ਦਾ ਇਲਜ਼ਾਮ ਨਹੀਂ। ਮੇਰੇ ਵਿਰੋਧੀ ਬਹੁਤ ਤਕੜੇ ਆ, ਕਦੇ IT cell, ਕਦੇ ਕੁਛ। ਜੇ ਮੈਂ ਇੱਕ ਦਿਨ ਕਿਤੇ ਜਾਣਾ ਲੇਟ ਹੋ ਜਾ, ਨਾਲ ਦੀ ਨਾਲ ਕਹਿੰਦੇ ਖੇਤੀ ਮੰਤਰੀ ਕਿੱਧਰ ਗਿਆ। ਪਰ ਇਹ ਤੁਹਾਡੇ ਸੇਵਾਦਾਰ ਤੇ ਇਲਜ਼ਾਮ ਨਹੀਂ ਲਾ ਸਕੇ। ਸਤਿਕਾਰਯੋਗ ਭਰਾਓ, ਮੈਨੂੰ ਲਬੇੜ ਨਹੀਂ ਸਕੇ, ਮੈਂ ਲਿਬੜਿਆ ਨਹੀਂ। ਵਾਹਿਗੁਰੂ ਨੇ ਕਿਰਪਾ ਰੱਖੀ ਹੈ। ਅੱਜ ਸਾਫ਼ ਚਾਦਰ ਲੈ ਕੇ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਇਆ। ਮਰਜ਼ੀ ਤੁਹਾਡੀ ਹੈ, ਤੁਸੀਂ ਕਿੰਨਾ ਜ਼ੋਰ ਲਾਉਣੇ ਹੈ, ਕਿੰਨੀ ਲੀਡ ਦਿੰਦੇ ਹੈ, ਕਿਵੇਂ ਜਿਤਾਉਣੇ ਹੈ। ਬੁੱਧ ਰਾਮ ਜੀ ਹੋਰਾਂ ਨੂੰ ਜਿਤਾਉਂਦੇ ਰਹੇ ਹੋ, ਤੁਹਾਡੇ ਵਿੱਚ ਬੜੀ ਵੱਡੀ ਸ਼ਕਤੀ ਹੈ। ਪਰ ਇੱਕ ਸਧਾਰਨ ਜ਼ਿਮੀਂਦਾਰ ਦੀ ਉਸ ਵੱਡੇ ਘਰ ਦੀ ਨੂੰਹ ਨਾਲ ਟੱਕਰ ਹੋਣੀ ਹੈ, ਜਿਹੜੀ ਤਿੰਨ ਵਾਰੀ ਇੱਥੋਂ ਐਮਪੀ ਰਹੀ। ਮੈਨੂੰ ਪੱਤਰਕਾਰ ਭਰਾ ਕਹਿੰਦੇ ਗੜ੍ਹ ਹੈ ਬਾਦਲਾਂ ਦਾ। ਮੈਂ ਗੜ੍ਹ ਤਾਂ ਲੰਬੀ ਵੀ ਹੁੰਦਾ ਸੀ, ਉਹ ਪੰਜ ਵਾਰੀ ਲਗਾਤਾਰ ਸੀ, ਇਹ ਤਿੰਨ ਵਾਰੀ ਬਣੀ। ਗੜ੍ਹ ਲੋਕਾਂ ਦਾ ਹੋਇਆ ਕਰਦਾ, ਲੋਕ ਕੋਈ ਵੀ ਫੈਸਲਾ ਕਰਦੇ ਆ। ਮੈਂ ਤੁਹਾਡੇ ਲਈ ਵੱਡੀ ਆਸ ਉਮੀਦ ਲੈ ਕੇ ਆਇਆ। ਕੰਮ ਧੰਦੇ ਆਪਣੇ ਵੀ ਤੁਹਾਡੇ ਬਹੁਤ ਹੁੰਦੇ ਆ।
ਪਰ ਵਿੱਚੋਂ ਸਮਾਂ ਕੱਢ ਕੇ ਮੇਰੇ ਵਰਗੇ ਗਰੀਬ ਬੰਦੇ ਤੇ ਮਿਹਰ ਭਰਿਆ ਹੱਥ ਰੱਖ। ਮੈਂ ਇੱਕ ਗੱਲ ਕਹਿੰਦਾ ਕਿ ਜੇ ਤੁਸੀਂ ਮੈਨੂੰ ਐਮਪੀ ਚੁਣ ਲੈਂਦੇ ਹੋ, ਮੈਂ ਪੰਜਾਬ ਦੀ ਖਾਤਰ ਕਦੇ ਕੋਈ ਸਮਝੌਤੇ ਨਹੀਂ ਕਰਦਾ, ਮੈਂ ਕੋਈ ਹੋਟਲ ਨਹੀਂ ਲੈਂਦਾ, ਮੈਂ ਕੋਈ ਕਾਰਖਾਨਾ ਨਹੀਂ ਆਪਦੇ ਘਰ ਲਈ ਲੈਂਦਾ। ਮੇਰੇ ਤੇ ਤਾਂ ਪਹਿਲਾਂ ਹੀ ਤੁਸੀਂ ਬਹੁਤ ਮਿਹਰਬਾਨ ਹੋ। ਮੈਂ ਪੈਸਾ ਕਰਨਾ ਕੀ ਹੈ, ਬਾਦਲ ਕੋਲੇ ਬਹੁਤ ਪੈਸਾ ਸੀ, ਕੰਮ ਨਹੀਂ ਆਇਆ। ਪੈਸੇ ਕਦੇ ਕਿਸੇ ਦੇ ਨਾਲ ਨਹੀਂ ਨਿਭਦੇ ਸਤਿਕਾਰਯੋਗ ਭਰਾਵੋ। ਜਿੰਨੀ ਸ਼ਾਨ, ਜਿੰਨਾ ਮਾਣ ਮੈਨੂੰ ਲੰਬੀ ਹਲਕੇ ਦੇ ਲੋਕਾਂ ਨੇ ਦਿੱਤਾ ਹੈ, ਸਤਿਗੁਰੂ ਨੇ ਜਿੰਨਾ ਮਿਹਰ ਭਰਿਆ ਹੱਥ ਰੱਖਿਆ, ਤੁਸੀਂ ਜਿੰਨਾ ਮਿਹਰ ਭਰਿਆ ਹੱਥ ਰੱਖਿਆ, ਓਨਾ ਕਿਸੇ ਦੇ ਹਿੱਸੇ ਨਹੀਂ ਆਇਆ। 11 ਵਾਰ ਦਾ ਐਮਐਲਏ ਹੋਵੇ, 5 ਵਾਰ ਦਾ ਮੁੱਖ ਮੰਤਰੀ ਹੋਵੇ, ਜਿਹੜਾ ਸਮਝਦਾ ਹੋਵੇ ਕਿ ਜਿਹਦੇ ਤੇ ਬਾਦਲ ਹੱਥ ਧਰ ਦੂਗਾ ਉਹ ਐਮਐਲਏ ਬਣ ਜਾਂਦਾ। ਜਿਹਨੂੰ ਕਿਹਾ ਜਾਂਦਾ ਸੀ ਇਹ ਤਾਂ ਯੂਨੀਵਰਸਿਟੀ ਹੈ ਜਿਹੜੀ ਪੋਲਿਟਿਕਸ ਦੀ, ਇਹ ਤਾਂ ਲੋਕਾਂ ਨੂੰ ਸਿਖਾਉਂਦਾ ਕਿਵੇਂ ਚੋਣਾਂ ਲੜਨੀ। ਜਿਹੜੇ ਨੂੰ ਕਿਹਾ ਜਾਂਦਾ ਸੀ ਜੇ ਰੋਗ ਵਿਗੜ ਜੇ ਰਾਜਨੀਤੀ ਦਾ ਤੇ ਧਨੰਤਰ ਵੈਦ ਹੈ, ਸਤਿਕਾਰਯੋਗ ਭਰਾਵੋ, ਉਸ ਬੋਹੜ ਦੀਆਂ ਜੜ੍ਹਾਂ ਪੱਟ ਦਿੱਤੀਆਂ ਤੇ ਨੰਨੀ ਸ਼ਾਹ ਦੀ ਪਾਣੀ ਹਾਲ। ਤਾਕਤ ਅਸਲ ਵਿੱਚ ਤੁਹਾਡੇ ਹੱਥ ਵਿੱਚ ਹੈ, ਤੁਸੀਂ ਜਿੱਥੇ ਮਰਜ਼ੀ ਵਰਤੋਗੇ। ਇਸ ਲਈ ਬੇਨਤੀ ਕਰਨਾ ਹੈ ਕਿ ਚਾਹੇ ਪੰਜਾਬ ਦੀ ਗੱਲ ਹੋਵੇ, ਚਾਹੇ ਆਪਣੇ ਇਸ ਹਲਕੇ ਦੀ ਗੱਲ ਹੋਵੇ, ਇਹਦੀ ਡਿਵੈਲਪਮੈਂਟ ਲਈ ਆਪਣੇ ਦਿੱਤੇ ਫੰਡ ਚੋਂ ਸਹੀ ਇਖਤਿਆਰੀ ਫੰਡ ਨੂੰ ਵਰਤ ਕੇ ਲੋਕਾਂ ਦੀ ਸੇਵਾ ਵਿੱਚ ਅੱਜ 3 ਵਾਰੀ ਬੀਬੀ ਇਥੋਂ ਮੰਤਰੀ ਵੀ ਬਣ ਗਈ, ਐਮਪੀ ਵੀ ਰਹੀ। 75 ਕਰੋੜ ਰੁਪਈਆ ਜਿਹੜਾ ਬਣਦਾ ਉਥੋਂ ਆਉਣਾ ਸੀ, ਪਤਾ ਨਹੀਂ ਕਿੱਥੇ ਵੰਡਿਆ, ਤੁਸੀਂ ਦੱਸ ਸਕਦੇ, ਬੁਢਲਾਡੇ ਵਾਲੇ ਦੱਸ ਸਕਦੇ ਆ ਵੀ ਕਿੰਨਾ ਕੁਛ ਕਰ ਦਿੱਤਾ। ਔਰ ਨਾਲ ਹੀ ਬੈਠਾ ਸੀ ਜਿਹੜਾ ਇੱਕ ਹੋਰ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੂੰ ਰਾਜ ਸਭਾ ਲਈ 3 ਟਰਮ 18 ਸਾਲ 36 ਕਰੋੜ ਇੱਕ ਵਾਰੀ, ਤੇ ਜਿਹੜਾ 118 ਕਰੋੜ ਰੁਪਈਆ, 118 ਕਰੋੜ ਰੁਪਈਆ ਬਣ ਗਿਆ ਸ਼ਾਇਦ, 118 ਕਰੋੜ ਰੁਪਈਆ ਤਿੰਨਾਂ ਟਰਮਾਂ ਦਾ ਬਣਦਾ ਪੰਜਾਬ ਦੇ ਲੋਕਾਂ ਲਈ ਕੀਤਾ। ਮੈਂ ਕੱਲ੍ਹ ਉਹਨਾਂ ਦੇ ਇਲਾਕੇ 'ਚ ਜਾ ਕੇ ਆਇਆ ਸੀ। ਅੱਜ ਗੱਲਾਂ ਕਰਦੇ ਆ ਵੀ ਗੁਰਪ੍ਰੀਤ ਨੇ ਸਾਡੇ ਸੂਏ ਪੱਕੇ ਕਰਾਤੇ, ਸਾਡੇ ਪਾਣੀ ਪਹੁੰਚਾਤਾ। ਪਹਿਲਾਂ ਨਹੀਂ ਕਿਸੇ ਨੇ ਕਿਹਾ, ਭੂੰਦੜ ਸਾਹਿਬ ਨੇ ਵਾਟਰ ਵਰਕਸ ਨਹੀਂ ਬਣ ਸਕੇ, 20-30 ਲੱਖ ਦੀ ਗ੍ਰਾਂਟ ਨਹੀਂ ਦੇ ਸਕੇ। ਔਰ ਜੇ ਬੁੱਧਰਾਮ ਜੀ ਅੱਜ ਮੇਰੇ ਨਾਲ ਗੱਲ ਕਰਦੇ ਹੁੰਦੇ ਸੀ, 22 ਕਰੋੜ ਰੁਪਈਆ ਨਹਿਰ ਤੇ ਲੱਗਿਆ। ਇਹ ਸਾਡੇ ਹਿੱਸੇ ਕਿਉਂ ਆਇਆ? ਕਿ ਸਾਡੀ ਨੀਅਤ ਸਾਫ਼ ਹੈ। ਉਹ ਸਮਝਦੇ ਸੀ ਇਹ ਲੋਕ ਹੈ, ਸਾਨੂੰ ਤਾਂ ਅਸੀਂ ਵਾਰੀ ਨਾਲ ਬਣਨਾ, ਸਾਨੂੰ ਕਦੋਂ ਪਿੱਛਾ ਦਿੰਦੇ ਆ, ਇਸ ਲਈ ਸੀ। ਤੁਸੀਂ ਲੋਕ ਜੇ ਇਸ ਗੱਲ ਦੇ ਚੇਤਨ ਹੋਵੋਗੇ, ਜਿਹੜਾ ਤੁਹਾਡੇ ਨਾਲ ਹੈ, ਤੁਹਾਡੀ ਨਬਜ਼ ਫੜਦਾ, ਤੁਹਾਡੀ ਗੱਲ ਸੁਣਦਾ, ਉਹਨੂੰ ਤੁਸੀਂ ਆਪਣਾ ਜੇ ਨੁਮਾਇੰਦਾ ਚੁਣ ਲੈਂਦੇ ਹੋ ਤੇ ਤੁਹਾਡੇ ਕੰਮਾਂ ਵਿੱਚ ਸਦਾ ਹੀ ਸਹਾਈ ਹੋ। ਮੈਂ ਤੁਹਾਨੂੰ ਬੇਨਤੀ ਕਰਦਾ ਸੀ, ਮੈਂ ਇਸ ਗੱਲ ਦੀ ਵੀ ਮਾਫੀ ਚਾਹੂੰਗਾ, ਹੋ ਸਕਦਾ ਕਿ ਕੰਮ ਕਾਰ ਵਿੱਚ ਕੋਈ ਕਮੀ ਪੇਸ਼ੀ ਵੀ ਮੇਰੇ ਕੋਲ ਰਹੇ, ਪਰ ਤੁਹਾਨੂੰ ਇੱਕ ਮਾਣ ਹੋਊ, ਤੁਹਾਡਾ ਚੁਣਿਆ ਹੋਇਆ ਸੇਵਾਦਾਰ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ 1 ਰੁਪਈਆ ਹਰਾਮ ਦੀ ਕਮਾਈ ਦਾ ਮੇਰੇ ਘਰੇ ਕਦੇ ਨਾ ਗਿਆ ਤੇ ਨਾ ਜਾਊਗਾ। ਮੈਂ ਮਰ ਜਾਣਾ ਚੰਗਾ ਸਮਝੂ ਉਹਦੇ ਤੋਂ ਜੇ ਇਹੋ ਜਿਹੀ ਗੱਲ ਹੋਵੇ। ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਇਮਾਨਦਾਰੀ ਨਾਲ ਤੁਹਾਡੀ ਸੇਵਾ ਕਰੂੰਗਾ। ਮੈਨੂੰ ਹੋਰ ਕੋਈ ਬਹੁਤੀਆਂ ਚੀਜ਼ਾਂ ਦੀ ਲੋੜ ਨਹੀਂ ਕਿ ਮੇਰੇ ਕੋਲੇ ਉਹ ਕੁਛ ਹੋਵੇ। ਮੇਰੇ ਕੋਲੇ ਰੋਟੀ ਰੱਬ ਦੀ ਦਿੱਤੀ ਹੈ, ਔਲਾਦ ਤੰਦਰੁਸਤ ਆ ਪਰਮਾਤਮਾ ਦੀ।